ਜਿੱਥੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੇ ਅਤੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਉੱਤੇ ਪੰਜਾਬ ਦੇ ਸਾਰੇ ਹੀ ਅਸਲਾ ਧਾਰਕਾਂ ਨੂੰ 31 ਮਾਰਚ ਤੋਂ ਪਹਿਲਾਂ ਪਹਿਲਾਂ ਆਪਣਾ ਅਸਲਾ ਸੰਬੰਧਿਤ ਥਾਣਿਆਂ ਵਿੱਚ ਜਮ੍ਹਾਂ ਕਰਵਾਉਣ ਦੇ ਸਖਤ ਆਦੇਸ਼ ਦਿੱਤੇ ਗਏ ਨੇ। ਇਸ ਬਾਬਤ ਥਾਣਾ ਡੇਹਲੋਂ ਦੇ ਮੁਖੀ ਐਸਐਚਓ ਸ਼੍ਰੀ ਰਵਿੰਦਰ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੇਕਰ ਕੋਈ ਅਸਲਾ ਧਾਰਕ ਅਸਲਾ ਜਮ੍ਹਾਂ ਨਹੀਂ ਕਰਵਾਉਂਦਾ ਤਾਂ 31 ਮਾਰਚ ਤੋਂ ਬਾਅਦ ਉਹਨਾਂ ਉੱਤੇ ਸਖਤ ਕਾਰਵਾਈ ਹੋਵੇਗੀ ਅਤੇ ਲਾਇਸੈਂਸ ਵੀ ਕੈਂਸਲ ਹੋ ਸਕਦਾ ਹੈ। ਜਿਨ੍ਹਾਂ ਕੋਲ ਇੱਕ ਤੋਂ ਵੱਧ ਲਾਇਸੈਂਸੀ ਹਥਿਆਰ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਆਪਣੇ ਸਾਰੇ ਲਾਇਸੈਂਸ ਹੀ ਹਥਿਆਰ ਥਾਣਿਆਂ ਵਿੱਚ ਜਮ੍ਹਾਂ ਕਰਵਾਉਣ ਜਾਂ ਫਿਰ ਗਨ ਹਾਊਸਾਂ ਦੇ ਵਿੱਚ ਜਮ੍ਹਾਂ ਕਰਵਾ ਕੇ ਉਸ ਦੀ ਰਸੀਦ ਸੰਬੰਧਿਤ ਥਾਣੇ ਨੂੰ ਜ਼ਰੂਰ ਦਿਖਾਉਣ। ਪੱਤਰਕਾਰ ਨਾਲ ਅੱਗੇ ਗੱਲਬਾਤ ਕਰਦਿਆਂ ਐਸਐਚਓ ਸ਼੍ਰੀ ਰਵਿੰਦਰ ਕੁਮਾਰ ਨੇ ਕਿਹਾ ਕਿ ਅਸੀਂ ਚੋਣਾਂ ਨੂੰ ਬਹੁਤ ਹੀ ਅਮਨ ਅਮਾਨ ਦੇ ਨਾਲ ਕਰਵਾਉਣ ਦੇ ਲਈ ਵਚਨਬੱਧ ਹਾਂ ਅਤੇ ਆਮ ਪਬਲਿਕ ਦੀ ਸੁਰੱਖਿਆ ਦੀ ਬਣਾਈ ਰੱਖਣ ਲਈ ਵੀ ਅਸੀਂ ਕੋਈ ਵੀ ਕੁਤਾਹੀ ਬਰਦਾਸ਼ਤ ਨਹੀਂ ਕਰ ਸਕਦੇ। ਇਸ ਲਈ ਕੋਈ ਵੀ ਸ਼ਰਾਰਤੀ ਅਨਸਰ ਕਾਨੂੰਨ ਭੰਗ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਸਤਿ ਸ਼੍ਰੀ ਅਕਾਲ ਜੀ, ਮੈਂ ਕਰਮਜੀਤ ਸਿੰਘ ਖੇਲਾ। ਅੱਜ A1 channel ਦੇਖਣ ਵਾਲਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਅੱਜ ਤੁਹਾਨੂੰ ਡੇਹਲੋਂ ਥਾਣੇ ਦੇ ਵਿੱਚ ਲੈ ਕੇ ਜਾ ਰਹੇ ਹਾਂ। ਐਸਐਚਓ ਸਾਹਿਬ ਦੇ ਸੰਦੇਸ਼ ਨੇ ਡੇਹਲੋਂ ਥਾਣੇ ਦੇ, ਹੋਰਾਂ ਥਾਣਿਆਂ ਦੇ ਵੀ, ਸਾਰਿਆਂ ਦੀ ਤਕਰੀਬਨ ਲਾ ਲਓ ਵੀ ਜਿਹੜੇ ਅਸਲਾ ਧਾਰਕ ਨੇ, ਜਿਨ੍ਹਾਂ ਕੋਲੇ ਅਸਲਾ, ਉਹ ਜਿੰਨਾ ਵੀ ਜਲਦੀ ਹੋ ਸਕਦਾ ਅਸਲਾ ਆਪਦਾ ਜਮ੍ਹਾਂ ਕਰਾਓ। ਉਹਨਾਂ ਦਾ ਕਹਿਣਾ ਵੀ ਜਿਹੜਾ ਨਹੀਂ ਅਸਲਾ ਜਮ੍ਹਾਂ ਕਰਾਊਗਾ, ਬਿਨਾਂ ਪਰਮਿਸ਼ਨ ਤੋਂ ਰੱਖੂਗਾ, ਉਹਦੇ ਉੱਤੇ ਪਰਚਾ ਦਰਜ ਹੋਊਗਾ ਠੋਕ ਕੇ ਤੇ ਕਾਨੂੰਨੀ ਕਾਰਵਾਈ ਹੋਊ। ਨਹੀਂ ਆਪਦਾ ਚੁੱਪ ਕਰਕੇ ਜੋ ਵੀ ਆ ਅਸਲਾ ਜਾਂ ਦੁਕਾਨ ਤੇ ਜਮ੍ਹਾਂ ਕਰਾਓ। ਜੇ ਥਾਣੇ 'ਚ ਨਹੀਂ ਕਰਾਉਣਾ, ਦੁਕਾਨ ਦੀ ਪਰਚੀ ਲਿਆ ਕੇ ਦੇਵੋ, ਥਾਣੇ ਦੇ ਵਿੱਚ ਦਿਖਾਓ ਲਿਆ ਕੇ ਜਿਹੜੀ ਦੁਕਾਨ ਤੇ ਜਮ੍ਹਾਂ ਕਰਾਇਆ। ਕਿਸੇ ਵੀ ਸ਼ਾਪ ਤੇ ਕਰਾਓ, ਕੋਈ ਪ੍ਰੋਬਲਮ ਨਹੀਂ ਵੀ ਥਾਣੇ 'ਚ ਕਰਾਉਣ ਦੀ ਕੋਈ ਜ਼ਰੂਰੀ ਨਹੀਂ ਵੀ ਥਾਣੇ 'ਚ ਹੀ ਕਰਾਉਣੀ। ਹਾਂ, ਅਗਰ ਨਹੀਂ ਸ਼ਾਪ ਤੇ ਕਿਤੇ ਕਰਾਉਣਾ, ਥਾਣੇ 'ਚ ਕਰਾਉਣਾ, ਤਾਂ 31 ਤਰੀਕ ਤੋਂ ਪਹਿਲਾਂ ਪਹਿਲਾਂ, 31 ਮਾਰਚ ਤੋਂ ਪਹਿਲਾਂ ਪਹਿਲਾਂ ਆਪਦਾ ਅਸਲਾ ਜ਼ਰੂਰ ਜਮ੍ਹਾਂ ਕਰਾਓ। ਸਤਿ ਸ਼੍ਰੀ ਅਕਾਲ। ਤੇ ਸਰ ਜੀ, ਅੱਜ ਅਸਲੇ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਜੀ ਲੋਕਾਂ ਨੂੰ, ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਜੀ ਤੇ ਮੈਂ ਥਾਣਾ ਡੇਹਲੋਂ ਦੇ ਪੈਂਦੇ ਪਿੰਡਾਂ ਦੇ ਜਿਹੜੇ ਸਾਡੇ ਨਗਰ ਪੈਂਦੇ ਆ, ਉਹਨਾਂ ਦੇ ਨਿਵਾਸੀਆਂ ਨੂੰ ਆਪਣੇ ਵੱਲੋਂ ਬੇਨਤੀ ਕਰਦਾ ਕਿ ਚੋਣ ਜਾਬਤਾ ਜਿਹੜਾ ਉਹ ਲੱਗ ਚੁੱਕਾ ਹੈ ਤੇ ਚੋਣ ਜਾਬਤੇ ਦੌਰਾਨ ਮਤਲਬ ਆਪਾਂ ਸ਼ਾਂਤੀਪੂਰਵਕ ਚੋਣਾਂ ਕਰਾਉਣ ਵਾਸਤੇ ਪੁਰਜ਼ੋਰ ਮਤਲਬ ਕੋਸ਼ਿਸ਼ ਕਰਾਂਗੇ। ਤੁਸੀਂ ਵੀ ਸਾਨੂੰ ਪੂਰਾ ਸਹਿਯੋਗ ਕਰੋ ਤੇ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਕਿ ਜਿੰਨਾ ਅਸਲਾ ਲਾਇਸੈਂਸ ਬਣੇ ਹੋਏ ਨੇ ਤੇ ਅਸਲਾ ਆਪਣੇ ਆਪਣੇ ਘਰ 'ਚ ਰੱਖੇ, ਉਹ ਕਿਰਪਾ ਕਰਕੇ ਥਾਣੇ ਦੇ ਵਿੱਚ ਜਮ੍ਹਾਂ ਕਰਾਉਣ। ਅਗਰ ਕਿਸੇ ਨੇ ਗਨ ਹਾਊਸ ਦੇ ਵਿੱਚ ਜਮ੍ਹਾਂ ਕਰਾਇਆ ਤਾਂ ਉਹ ਸਾਨੂੰ ਰਸੀਦ ਦੇ ਕੇ ਜਾਏ ਪ੍ਰੋਪਰ, ਸਾਨੂੰ ਉਹਦਾ ਪਤਾ ਲੱਗ ਸਕੇ ਕਿ ਉਹਨੇ ਮਤਲਬ ਯਾਨੀ ਕਿ ਅਸਲਾ ਜਿਹੜਾ ਆ ਉਹ ਗਨ ਹਾਊਸ ਦੇ ਵਿੱਚ ਜਮ੍ਹਾਂ ਕਰਾਇਆ ਹੋਇਆ।
ਇੱਕ ਸਰ ਆਪਣੇ ਦੋ ਦੋ ਤਿੰਨ ਤਿੰਨ ਅਸਲੇ ਵੀ ਨੇ ਲੋਕਾਂ ਕੋਲ, ਉਹਦੇ ਬਾਰੇ ਕਹਿਣਾ ਚਾਹੁੰਦੇ ਹੋ? ਅੱਗੇ ਅੱਗੇ ਕੀ ਹੁੰਦਾ ਸੀ? ਅੱਗੇ ਇੱਕ ਇੱਕ ਅਸਲਾ ਘਰੇ ਰੱਖ ਲੈਣਾ, ਦੋ ਘਰੇ ਰੱਖ ਲੈਣੇ, ਇੱਕ ਜਮ੍ਹਾਂ ਕਰਾ ਦੇਣਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਨੂੰ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਮੇਰਾ ਸੰਦੇਸ਼ ਆ ਵੀ ਜਿੰਨੇ ਵੀ ਅਸਲੇ ਨੇ ਤੁਹਾਡੇ ਕੋਲ, ਚਾਹੇ ਇੱਕ ਹੈ, ਚਾਹੇ ਕਿਸੇ ਦੇ ਦੋ ਚੜ੍ਹੇ ਹੋਏ ਆ, ਚਾਹੇ ਤਿੰਨ ਚੜ੍ਹੇ ਹੋਏ ਆ, ਉਹ ਪੂਰੇ ਪੂਰਾ ਅਸਲਾ ਜਿਹੜਾ ਆ ਉਹ ਥਾਣੇ ਦੇ ਵਿੱਚ ਆ ਕੇ ਜਮ੍ਹਾਂ ਕਰਾ ਕੇ ਜਾਣ, ਤਾਂ ਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ ਤੇ ਕੋਈ ਇਲਜ਼ਾਮਬਾਜ਼ੀ ਨਾ ਕਿਸੇ ਦੇ ਲੱਗ ਸਕੇ ਪਾਰਟੀ ਬੇਸ ਤੇ।
ਇੱਕ ਹੀ ਜੀ ਸਖਤਾਈ ਕੋਈ ਜ਼ਿਆਦਾ ਨਹੀਂ ਅੱਗੇ ਨਾਲੋਂ? ਅੱਗੇ ਨਾਲੋਂ ਸਖਤਾਈ ਕਿੰਨੀ ਜ਼ਿਆਦਾ?
ਚੋਣਾਂ ਦੇ ਵਿੱਚ ਤੇ ਹਰ ਵਾਰੀ ਜੋ ਨਿਰਦੇਸ਼ ਉੱਪਰੋਂ ਆਉਂਦੇ ਨੇ, ਉਹ ਲਾਗੂ ਨੀਚੇ ਲੈਵਲ ਤੇ ਲਾਗੂ ਕਰਨੇ ਜਿਹੜੇ ਆ ਉਹ ਸਾਡਾ ਫਰਜ਼ ਹੈ ਜੀ। ਸਾਡਾ ਅਮਨ ਅਮਾਨ ਨਾਲ ਚੋਣਾਂ ਕਰਾਉਣ ਦਾ ਜਿਹੜਾ ਉਹ ਸਭ ਤੋਂ ਪਹਿਲਾਂ ਆਪਾਂ ਜਿਹੜੀ ਆ ਉਹ ਨਿਰਪੱਖ ਚੋਣਾਂ ਕਰਾਉਣੀਆਂ ਜਿਹੜੀਆਂ ਉਹ ਜ਼ਰੂਰੀ ਸਮਝਦੇ ਹਾਂ।
ਠੀਕ ਆ।
ਡੇਹਲੋਂ ਤੋਂ ਮੋਨੀ ਖੇਲਾ ਦੀ ਵਿਸ਼ੇਸ਼ ਰਿਪੋਰਟ।